ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ। ਭਰਾਵੋ, ਅੱਜ ਖੜੇ ਟਰੈਕਟਰ ਮੰਡੀ ਤਲਵੰਡੀ ਸਾਬੋ। ਅੱਜ ਨਿੱਕੇ ਬੁੱਟਰ ਦੀ ਮੰਡੀ 'ਚ ਖੜੇ ਸੀ ਬਾਈ। ਨਿੱਕੇ ਬੁੱਟਰ ਦੀ ਮੰਡੀ 'ਚ ਬਾਈ ਕੋਲ ਸੱਤ ਅੱਠ ਟਰੈਕਟਰ ਹੈਗੇ। ਬਾਈ ਦੇ ਟਰੈਕਟਰ ਕੱਲਾ ਕੱਲਾ ਟਰੈਕਟਰ ਦਿਖਾਵਾਂਗੇ ਤੇ ਨਾਲ ਦੱਸਾਂਗੇ ਟਰੈਕਟਰਾਂ ਦੇ ਰੇਟ। ਉਹਦੇ ਨਾਲੋਂ ਪਹਿਲਾਂ ਜੇ ਕੋਈ ਟਰੈਕਟਰ ਤੇ ਲੋਨ ਕਰਾਉਣਾ, ਟਰੈਕਟਰ ਕੋਈ ਵੇਚਣਾ, ਟਰੈਕਟਰ ਖਰੀਦਣਾ, ਬਿਨਾਂ ਕਮਿਸ਼ਨ ਤੋਂ ਆਪਣਾ ਨੰਬਰ ਨੋਟ ਕਰ ਲਓ, ਚੁਰਾਨਵੇਂ ਛੇ ਤਰਵੰਜਾ ਬਾਹਠ ਹਜ਼ਾਰ, ਚੁਰਾਨਵੇਂ ਛੇ ਤਰਵੰਜਾ ਬਾਹਠ ਹਜ਼ਾਰ ਆਪਣਾ ਨੰਬਰ ਨੋਟ ਕਰ ਲਓ। ਇਸ ਨੰਬਰ ਤੇ ਤੁਸੀਂ ਫੋਟੋਆਂ ਪਾ ਸਕਦੇ ਹੋ, ਬੋਲ ਕੇ ਵੌਇਸ ਮੈਸੇਜ ਛੱਡ ਸਕਦੇ ਹੋ। ਤੇ ਨਾਲ ਹੀ ਜਿਹੜਾ ਆਪਣਾ ਕਿਸੇ ਵੀ ਭਰਾ ਨੇ ਕੋਈ ਟਰੈਕਟਰ ਤੇ ਲੋਨ ਕਰਾਉਣਾ ਹੋਵੇ ਕਿਸੇ ਤੋਂ ਵੀ, ਤਾਂ ਆਪਾਂ ਲੋਨ ਕਰਵਾ ਕੇ ਵੀ ਟਰੈਕਟਰ ਤੁਹਾਨੂੰ ਦਵਾ ਦਿੰਦੇ ਆ ਬਿਨਾਂ ਕਮਿਸ਼ਨ ਤੋਂ। ਸ਼ੁਰੂ ਕਰਦੇ ਹਾਂ, ਨਿੱਕੇ ਬੁੱਟਰ ਨਾਲ ਬਣਾਉਣਾ ਤੁਹਾਨੂੰ। ਹੋਰ ਕੀ ਹਾਲ ਹੈ ਭਰਾ?
ਬਹੁਤ ਵਧੀਆ, ਹੋਰ ਬਾਈ ਬਲਵਿੰਦਰ?
ਹੋਰ ਠੀਕ ਹੈ, ਵਧੀਆ। ਕਿਹੜੇ ਕਿਹੜੇ ਟਰੈਕਟਰ ਕਰਾ ਅੱਜ ਕਰਾਈ ਸ਼ੁਰੂ ਕਰੋ ਦਿਖਾਈ।
ਬਹੁਤ ਵਧੀਆ ਜੀ। ਅੱਜ ਅੱਠ ਟਰੈਕਟਰ ਲੈ ਕੇ ਆਂਦੇ ਆ ਬਾਈ ਆਪਾਂ ਮੰਡੀ।
ਠੀਕ ਹੈ, ਸ਼ੁਰੂ ਕਰਦੇ ਹਾਂ ਆਇਸ਼ਰ ਟਰੈਕਟਰ ਤੋਂ। ਆਇਸ਼ਰ ਹੈਗਾ ਜੀ ਦੋ ਹਜ਼ਾਰ ਮਾਡਲ।
ਦੋ ਹਜ਼ਾਰ ਮਾਡਲ ਆ ਵੀਰੇ ਇਹ, ਐਚ ਆਰ ਚੌਵੀ ਨੰਬਰ ਹੈ ਇਹਦਾ ਸਰਸੇ ਦਾ।
ਹਾਂਜੀ ਜੀ,
ਟਾਇਰ ਟੂਰ ਇਹਦੇ ਨਵੇਂ ਆ, ਸੈਲਫ ਸਟਾਰਟ ਆ ਤੇ ਨਾਲ ਹੈਂਡਲ ਵੀ ਲੱਗਿਆ, ਸੈਲਫ ਸਟਾਰਟ ਵੀ ਆ।
ਸੈਲਫ ਸਟਾਰਟ ਹੈ ਕਿ ਗਰਾਰੀਆਂ ਲਾ ਕੇ ਹੈਂਡਲ ਸਟਾਰਟ ਹੈ? ਠੀਕ ਹੈ ਬਾਈ।
ਸਮਾਨ ਸਮੂਨ ਇਹਦੇ ਨਾਲ ਆ ਸਾਰਾ।
ਅੱਛਾ,
ਇੱਕ ਲੱਖ ਸੱਠ ਹਜ਼ਾਰ ਰੁਪਏ ਦੀ ਆਪਾਂ ਡਿਮਾਂਡ ਰੱਖਦੇ ਆ।
ਠੀਕ ਹੈ। ਦੇਣਾ ਕਿੰਨੇ ਦਾ ਇਹ?
ਇਹ ਡੇਢ ਲੱਖ ਰੁਪਏ ਦਾ ਟਰੈਕਟਰ ਦੇ ਦਾਂਗੇ ਬਾਈ ਜੀ।
ਨਵੇਂ ਚ ਹੀ ਪੈਂਦੇ ਟਾਇਰ ਦਾ ਹਨਾ।
ਟਾਇਰ ਜਮਾਂ ਨਵਿਆਂ ਵਰਗੇ ਆ, ਹਾਂਜੀ।
ਠੀਕ ਹੈ ਭਰਾ। ਇਸ ਤੋਂ ਬਾਅਦ ਟਰੈਕਟਰ ਆ ਜਾਂਦਾ ਬਾਈ ਕੋਲੇ ਸੋਨਾਲੀਕਾ ਸੱਤ ਸੌ ਤੇ ਪੰਤਾਲੀ। ਮੇਰੇ ਖਿਆਲ ਚ ਬਾਈ ਕੋਲੇ ਨੱਬੇ ਪਚਾਨਵੇਂ ਪਰਸੈਂਟ ਜਿਹੜੇ ਹਰਿਆਣਾ ਨੰਬਰ ਟਰੈਕਟਰ ਹੀ ਆ ਬਾਈ, ਐਨਓਸੀ ਮਿਲ ਜੂ।
ਹਾਂਜੀ, ਹਰਿਆਣਾ ਨੰਬਰ ਹੀ ਹੁੰਦਾ ਸਾਰਾ ਟਰੈਕਟਰ, ਐਨਓਸੀ ਮਿਲਣੀ ਹੈ।
ਸੱਤ ਸੌ ਪੰਤਾਲੀ ਹੈ, ਨਵੇਂ ਟਾਇਰਾਂ 'ਚ ਟਰੈਕਟਰ ਹੈਗਾ, ਦੋ ਹਜ਼ਾਰ ਸਤਾਰਾਂ ਮਾਡਲ, ਚਾਰ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਕਰਦਾ।
ਇਹਦੇ ਵੀ ਟਾਇਰ ਨਵੇਂ ਆ ਬਾਈ ਚਾਰੇ।
ਫਤਿਹਗੜ੍ਹ ਨੂੰ। ਅੱਛਾ, ਟਾਇਰ ਨਵੇਂ। ਇਹ ਕਿੰਨੇ ਦਾ ਦੇਣਾ ਬਾਈ?
ਇਹ ਟਰੈਕਟਰ ਦੇਣਾ ਜੀ ਚਾਰ ਲੱਖ ਤੇ ਪੱਚੀ ਹਜ਼ਾਰ ਦਾ ਆਪਾਂ। ਇਹ ਵੀ ਟਰੈਕਟਰ ਵਧੀਆ, ਸਾਫ ਸੁਥਰਾ, ਸਾਰਾ ਸਮਾਨ ਇਹਦੇ ਨਾਲ।
ਚਾਰ ਲੱਖ ਤੇ ਪੱਚੀ ਹਜ਼ਾਰ। ਇਹਦੇ ਪੌਣੇ ਕੁ ਚਾਰ ਲੱਖ ਰੁਪਏ, ਸਾਢੇ ਤਿੰਨ ਪੌਣੇ ਚਾਰ ਲੱਖ ਰੁਪਏ ਲੋਨ ਵੀ ਹੋ ਜਾਊਗਾ ਜੇ ਕਿਸੇ ਭਰਾ ਨੇ ਕਰਾਉਣਾ ਹੋਵੇ।
ਹਾਂ, ਲੋਨ ਵੀ ਹੋ ਜੂ ਬਾਈ ਜੀ ਇਹ ਤੇ।
ਅੱਗੇ ਆ ਜਾਂਦਾ ਬਾਈ ਕੋਲ ਤਰਵੰਜਾ
ਅੱਗੇ ਆਪਣੇ ਟਰੈਕਟਰ ਆ ਗਏ ਤਾਂ ਉਧਰ ਦੂਸਰੀ ਸਾਈਡ ਖੜੇ ਆ ਬਾਈ।
ਤਰਵੰਜਾ ਪੰਜ ਟਰੈਕਟਰ, ਤਰਵੰਜਾ ਪੰਜ ਪੰਜਾਬ ਨੰਬਰ ਟਰੈਕਟਰ ਹੈਗਾ, ਸਤਾਰਾਂ ਮਾਡਲ ਹੈ, ਪੰਜ ਲੱਖ ਤੇ ਪੈਂਤੀ ਹਜ਼ਾਰ ਟਰੈਕਟਰ ਦਾ ਰੇਟ ਹੈ।
ਇੱਕ ਸੋਨਾਲੀਕਾ ਸੱਠ ਵੀਰੇ।
ਉੱਨੀ ਮਾਡਲ ਬਾਲ ਟਰੱਕ ਸੱਠ।
ਹਾਂਜੀ,
ਅੱਛਾ, ਨਵਾਂ ਟਰੈਕਟਰ ਹੈ ਬਿਲਕੁਲ, ਚੌਵੀ ਸਪੀਡਾਂ ਦਾ ਟਰੈਕਟਰ ਹੈਗਾ, ਫੁੱਲ ਟੌਪ ਮਾਡਲ।
ਇਹ ਨੱਬੇ ਪਚਾਨਵੇਂ ਪਰਸੈਂਟ ਟਾਇਰ ਆ ਇਹਦੇ, ਦੋ ਹਜ਼ਾਰ ਉੱਨੀ ਮਾਡਲ ਆ।
ਹਾਂਜੀ, ਠੀਕ ਹੈ ਜੀ।
ਸਵਾ ਛੇ ਲੱਖ ਰੁਪਏ ਦੀ ਆਪਾਂ ਡਿਮਾਂਡ ਕਰਦੇ ਆ।
ਦੇਣਾ ਕਿੰਨਾ ਟਰੈਕਟਰ ਹੈ?
ਇਹ ਛੇ ਲੱਖ ਰੁਪਏ ਦਾ ਟਰੈਕਟਰ ਦੇ ਦਾਂਗੇ ਬਾਈ ਜੀ।
ਠੀਕ ਹੈ ਬਾਈ।
ਹਾਂਜੀ, ਉਸ ਤੋਂ ਬਾਅਦ ਆ ਗਿਆ ਆਪਣੇ ਕੋਲੇ ਦੋ ਹਜ਼ਾਰ ਸਤਾਰਾਂ ਮਾਡਲ ਸੱਤ ਸੌ ਚੁਤਾਲੀ,
ਉਸ ਤੋਂ ਬਾਅਦ ਠੀਕ ਹੈ ਜੀ,
ਦੋ ਹਜ਼ਾਰ ਸਤਾਰਾਂ ਮਾਡਲ ਆ ਵੀਰੇ, ਨਾਲ ਦੇ ਟਾਇਰ ਅੱਸੀ ਪੈਸੇ ਇਹਦੇ।
ਠੀਕ ਹੈ।
ਪੰਜ ਲੱਖ ਤੇ ਵੀਹ ਹਜ਼ਾਰ ਰੁਪਏ ਡਿਮਾਂਡ ਰੱਖਦੇ ਆਪਾਂ ਇਹਦੀ।
ਅੱਛਾ
ਪੰਜ ਲੱਖ ਦਾ ਟਰੈਕਟਰ ਦੇ ਦਾਂਗੇ ਜੀ ਨੈਟ ਇਹ।
ਅੱਛਾ, ਸਤਾਰਾਂ ਮਾਡਲ, ਨੰਬਰ ਇਹਦਾ?
ਹਾਂਜੀ ਹਾਂਜੀ, ਨੰਬਰ ਇਹਦਾ ਵੀ ਐਚ ਆਰ ਆਈ, ਐਨਓਸੀ ਮਿਲਣੀ ਆ, ਬੀਮਾ ਖਰੀਦਦਾਰ ਦਾ ਆਊ, ਕੈਸ਼ ਦਾ ਟਰੈਕਟਰ ਹੈ।
ਅੱਛਾ ਅੱਛਾ, ਇਹ ਤੇ ਲੋਨ ਠੀਕ ਹੈ, ਚਾਰ ਲੱਖ ਰੁਪਏ ਦੇ ਲਗਭਗ ਇਹਤੇ ਲੋਨ ਹੋ ਜਾਊਗਾ।
ਹਾਂਜੀ,
ਜੇ ਕਿਸੇ ਨੇ ਲੋਨ ਕਰਾ ਕੇ ਲੈਣਾ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਲਓ, ਚੁਰਾਨਵੇਂ ਛੇ ਤਰਵੰਜਾ ਬਾਹਠ ਹਜ਼ਾਰ, ਇਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਗੱਲ ਕਰ ਸਕਦੇ ਹੋ, ਆਪਾਂ ਲੋਨ ਕਰਵਾ ਦਾਂਗੇ ਟਰੈਕਟਰ ਤੇ ਜੀ। ਅੱਗੇ ਹੋਰ ਕਿਹੜੇ ਕਿਹੜੇ ਟਰੈਕਟਰ ਆਪਣੇ ਕੋਲ?
ਹੋਰ ਆ ਗਏ ਜੀ ਆਪਣੇ ਕੋਲ ਇੱਕ ਸੋਨਾਲੀਕਾ ਦੋ ਹਜ਼ਾਰ ਚੌਦਾਂ ਮਾਡਲ ਸੱਤ ਸੌ ਪੰਜਾਹ, ਦੋ ਹਜ਼ਾਰ ਚੌਦਾਂ ਮਾਡਲ ਆ ਬਾਈ ਜੀ।
ਠੀਕ ਹੈ ਜੀ,
ਇਹਦਾ ਰੇਟ ਹੈਗਾ ਸਵਾ ਚਾਰ ਲੱਖ ਰੁਪਈਆ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਟਾਇਰ ਇਹਦੇ ਵੀ ਨਵੇਂ ਆ ਜੀ।
ਇਹ ਕਿੰਨੇ ਦਾ ਦੇਣਾ?
ਇਹ ਚਾਰ ਲੱਖ ਰੁਪਏ ਦਾ ਟਰੈਕਟਰ ਦੇ ਦਾਂਗੇ ਵੀਰੇ। ਸਮਾਨ ਸਮੂਨ ਇਹਦੇ ਵੀ ਸਾਰਾ ਨਾਲ ਹੀ ਲੱਗਿਆ।
ਨੰਬਰ ਇਹ ਵੀ ਹਰਿਆਣਾ।
ਨੰਬਰ ਇਹ ਵੀ ਹਰਿਆਣਾ ਜੀ।
ਠੀਕ ਹੈ ਜੀ। ਤਿੰਨ ਲੱਖ ਰੁਪਏ ਦਾ ਟਰੈਕਟਰ ਤੇ ਲੋਨ ਹੋ ਜਾਊਗਾ। ਇਸ ਟਰੈਕਟਰ ਤੇ ਤਿੰਨ ਲੱਖ ਰੁਪਏ ਦਾ ਲੋਨ ਹੋ ਜੂ ਜੇ ਕਿਸੇ ਭਰਾ ਨੇ ਲੈਣਾ ਹੋਵੇ। ਉਸ ਤੋਂ ਬਾਅਦ ਹੋਰ ਕਿਹੜਾ ਤੁਹਾਡੇ ਕੋਲ?
ਇਹ ਤੋਂ ਅੱਗੇ ਆ ਗਿਆ ਜੀ ਦੋ ਹਜ਼ਾਰ ਅਠਾਰਾਂ ਮਾਡਲ ਟਰੈਕਟਰ ਅੱਠ ਸੌ ਪਚਵੰਜਾ ਆਪਣੇ ਕੋਲ।
ਅੱਛਾ, ਅੱਠ ਸੌ ਪਚਵੰਜਾ।
ਇਹ ਦੋ ਹਜ਼ਾਰ ਅਠਾਰਾਂ ਮਾਡਲ ਆ ਵੀਰੇ।
ਹਾਂਜੀ।
ਪੰਜ ਲੱਖ ਪਚਾਸੀ ਹਜ਼ਾਰ ਰੁਪਏ ਦੀ ਡਿਮਾਂਡ ਆ।
ਠੀਕ ਹੈ।
ਸਾਰਾ ਵਧੀਆ ਦਿਖਾ ਦੇ ਧਿਆਨ ਨਾਲ, ਪੂਰਾ ਸਾਫ ਸੁਥਰਾ ਟਰੈਕਟਰ ਆ, ਕਿਸੇ ਪਾਸੇ ਕੋਈ ਕਮੀ ਨਹੀਂ।
ਹਾਂ।
ਸਮਾਨ ਸਮੂਨ ਇਹਦੇ ਨਾਲ ਵੀ ਸਾਰਾ, ਛਤਰੀ, ਡੰਡਾ, ਫੱਟੀ ਸਾਰਾ ਕੁਝ ਮਿਲੂ। ਤੇ ਉਹ ਅਠਾਰਾਂ ਦੇ ਮਾਰਕੇ ਤੇ ਉਹ ਅਠਾਰਾਂ ਹੀ ਮਾਡਲ ਆ ਇਹ।
ਠੀਕ ਹੈ। ਇਹ ਕਿੰਨੇ ਦਾ ਦੇਣਾ?
ਇਹਦੀ ਪੰਜ ਲੱਖ ਪਚਾਸੀ ਹਜ਼ਾਰ ਡਿਮਾਂਡ ਆ ਵੀਰੇ, ਪੰਜ ਲੱਖ ਸੱਤਰ ਹਜ਼ਾਰ ਦਾ ਟਰੈਕਟਰ ਦੇ ਦਾਂਗੇ ਆਪਾਂ।
ਠੀਕ ਹੈ ਬਾਈ।
ਹਾਂਜੀ।
ਟਰੈਕਟਰ ਤੇ ਸਾਢੇ ਚਾਰ ਲੱਖ ਰੁਪਇਆ ਲੋਨ ਹੋ ਜੂ ਇਹਦੇ।
ਹਾਂਜੀ।
ਚਾਰ ਤੋਂ ਸਾਢੇ ਚਾਰ ਲੱਖ ਰੁਪਏ ਦੇ ਵਿੱਚ ਲੋਨ ਵੀ ਹੋ ਜੂਗਾ। ਕਿੰਨੇ ਦਾ ਦੇਣਾ ਟਰੈਕਟਰ ਲਾਸਟ ਇਹ?
ਇਹ ਪੰਜ ਲੱਖ ਸੱਤਰ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਪੰਜ ਲੱਖ ਤੇ ਸੱਤਰ ਹਜ਼ਾਰ ਦਾ ਦੋ ਹਜ਼ਾਰ ਅਠਾਰਾਂ ਮਾਡਲ ਟਰੈਕਟਰ ਹੈ। ਪੂਰਾ ਫੁੱਲ ਚੰਗਾ ਟਰੈਕਟਰ ਹੈਗਾ ਟਰੈਕਟਰ ਤੁਸੀਂ।
ਦੋ ਹਜ਼ਾਰ ਅਠਾਰਾਂ ਮਾਡਲ ਟਰੈਕਟਰ ਆ ਇਹ, ਪੰਜ ਲੱਖ ਪਚਾਸੀ ਡਿਮਾਂਡ ਆਪਣੀ ਇਹਦੀ, ਪੰਜ ਸੱਤਰ ਦਾ ਦੇ ਦਾਂਗੇ।
ਠੀਕ ਹੈ। ਠੀਕ ਹੈ।
ਇਸ ਤੋਂ ਅੱਗੇ ਆ ਗਿਆ ਆਪਣੇ ਕੋਲੇ ਪੰਜਾਹ ਪੰਜਾਹ ਬਾਈ ਜੀ,
ਹੂੰ।
ਦੋ ਹਜ਼ਾਰ ਸੋਲਾਂ ਮਾਡਲ ਆ ਵੀਰੇ ਇਹ।
ਹਾਂ।
ਨਾਲ ਦੇ ਟਾਇਰ ਇਹਦੇ ਸੱਤਰ ਪਏ ਆ।
ਠੀਕ ਹੈ।
ਸਵਾ ਪੰਜ ਲੱਖ ਰੁਪਈਆ ਆਪਾਂ ਇਹਦੀ ਡਿਮਾਂਡ ਕਰਦੇ।
ਠੀਕ ਹੈ।
ਵੀਡੀਓ ਦਿਖਾ ਦੇ ਟਰੈਕਟਰ, ਪੂਰੀ ਨਜਾਇਜ਼ ਚੰਗੀ ਨਸਲ ਹੈ ਇਹਦੀ ਜੀ, ਪੂਰਾ ਸਾਫ ਸੁਥਰਾ।
ਠੀਕ ਹੈ। ਠੀਕ ਹੈ। ਥ੍ਰੀ ਸਪੀਡ ਚ ਟਰੈਕਟਰ ਆ, ਸੋਲਾਂ ਨੌ ਅਠਾਈ ਦੇ ਟਾਇਰ,
ਥ੍ਰੀ ਸਪੀਡ ਟਰੈਕਟਰ ਆ, ਸੋਲਾਂ ਨੌ ਅਠਾਈ ਦੇ ਟਾਇਰ ਆ।
ਅਗਲੇ ਵੱਡੇ ਟਾਇਰ।
ਪਹਿਲੇ ਮਾਲਕ ਦਾ, ਨਗਦ ਕੈਸ਼।
ਇਹ ਕਿੰਨੇ ਦਾ ਦੇਣਾ?
ਇਹ ਸਹੀ ਹਾਂ ਨਾ ਪੰਜ ਲੱਖ ਰੁਪਏ ਦਾ ਜੈਸ ਨੋ ਦੇ ਦਾਂਗੇ ਜੀ ਆਪਾਂ।
ਯੈਸ ਨੋ, ਬੇਸ਼ੱਕ ਦੂਜਾ ਭਾਵੇਂ ਫੋਨ ਨਾ ਕਰੇ ਦੂਆ ਤਾਂ।
ਹਾਂਜੀ ਹਾਂਜੀ ਹਾਂਜੀ।
ਅੱਛਾ, ਠੀਕ ਹੈ। ਹੋਰ ਕਿਹੜਾ ਟਰੈਕਟਰ ਆਪਣੇ ਕੋਲ?
ਹੋਰ ਇੱਕ ਆਪਣੇ ਕੋਲ ਛੋਟਾ ਟਰੈਕਟਰ ਦੋ ਸੌ ਇਕਤਾਲੀ ਮੈਸੀ ਪੰਜਾਬ ਨੰਬਰ ਦਾ,
ਚੱਲ ਉਹ ਦਿਖਾ।
ਉਹ ਰੋਡ ਤੇ ਖੜਾ।
ਮੈਂ ਟੁੱਟ ਕੇ ਟਰੈਕਟਰ ਲਾਈ ਖੜਾ, ਦਿਖਾ ਲਿਆ ਕਰ।
ਟਰੈਕਟਰ ਵਧੀਆ ਕੰਮ ਵਾਲਾ ਟਰੈਕਟਰ।
ਕਿਹੜਾ ਮਾਡਲ ਟਰੈਕਟਰ ਹੈ?
ਦੋ ਹਜ਼ਾਰ ਪੰਜ ਜੀ, ਦੋ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਹੈ ਇਹਦੀ।
ਅੱਛਾ, ਤੇ ਦੇਣਾ ਕਿੰਨੇ ਦਾ ਲਾਸਟ ਹੈ?
ਇਹ ਢਾਈ ਲੱਖ ਰੁਪਏ ਦਾ ਟਰੈਕਟਰ ਦੇ ਦਾਂਗੇ ਬਾਈ ਜੀ ਆਪਾਂ।
ਢਾਈ ਲੱਖ ਰੁਪਏ ਦਾ। ਠੀਕ ਹੈ। ਪੰਜਾਬ ਨੰਬਰ ਦਾ ਟਰੈਕਟਰ।
ਹਾਂਜੀ, ਪੰਜਾਬ ਪੀ ਵੀ ਤੀਹ।
ਠੀਕ ਹੈ ਬਾਈ। ਆ ਜੀ ਮੇਰਾ ਭਰਾ, ਅੱਗੇ ਆ ਜਾ ਤੇ ਆਪਾਂ ਤੇਰਾ ਫੋਨ ਨੰਬਰ ਬੋਲ ਦੇ।
ਨੜਿਨਵੇਂ ਇੱਕ ਸੌ ਉਣੰਜਾ ਤੇਈ ਨੌ ਸੌ ਤਰਾਨਵੇਂ, ਤੇਈ ਨੌ ਸੌ ਤਰਾਨਵੇਂ।
ਨੜਿਨਵੇਂ ਇੱਕ ਸੌ ਉਣੰਜਾ ਤੇਈ ਨੌ ਸੌ ਤਰਾਨਵੇਂ ਬਾਈ ਦਾ ਨਿੱਕਾ ਬੁੱਟਰ ਨਾਂ ਹੈਗਾ। ਫੋਨ ਨੰਬਰ ਤੁਸੀਂ ਸੁਣ ਹੀ ਲਿਆ ਹੈਗਾ। ਇਹ ਪਿੰਡ ਬਾਈ ਦਾ ਮਲਕਾਣਾ ਹੈ।
ਸਾਰੇ ਟਰੈਕਟਰ ਆਪਣੇ ਕੋਲੇ ਘਰੇ ਹੀ ਹੁੰਦੇ ਆ ਬਾਈ।
ਅੱਛਾ, ਘਰੇ ਨੇ
ਮਲਕਾਣਾ ਪਿੰਡ ਆ ਪੂਰਾ, ਤਲਵੰਡੀ ਤੋਂ ਪੰਜ ਕਿਲੋਮੀਟਰ।
ਤਲਵੰਡੀ ਸਾਬੋ ਕੋਲ, ਬਠਿੰਡੇ ਜ਼ਿਲ੍ਹੇ ਦਾ ਪਿੰਡ ਹੈ।
ਹਾਂਜੀ ਹਾਂਜੀ।
ਜੇ ਕੋਈ ਵੀ ਇਹਨਾਂ ਟਰੈਕਟਰਾਂ ਸੰਬੰਧੀ, ਰੇਟਾਂ ਸੰਬੰਧੀ ਜਾਣਕਾਰੀ ਲੈਣੀ ਹੋਵੇ ਤਾਂ ਬਾਈ ਨੇ ਨੰਬਰ ਤੁਹਾਨੂੰ ਬੋਲ ਹੀ ਦਿੱਤਾ ਹੈਗਾ। ਇਸ ਨੰਬਰ ਤੇ ਸੰਪਰਕ ਕਰਕੇ ਭਰਾਵੋ ਟਰੈਕਟਰ ਖਰੀਦ ਸਕਦੇ ਹੋ ਤੁਸੀਂ ਸਿੱਧਾ ਘਰੇ ਜਾ ਕੇ, ਬਿਨਾਂ ਕਮਿਸ਼ਨ ਤੋਂ, ਬਿਨਾਂ ਕਿਸੇ ਵੀ ਦਲਾਲੀ ਤੋਂ। ਟਰੈਕਟਰ ਤੇ ਲੋਨ ਕਰਾਉਣ ਸੰਬੰਧੀ ਆਪਣਾ ਨੰਬਰ ਨੋਟ ਕਰ ਲਓ, ਚੁਰਾਨਵੇਂ ਛੇ ਤਰਵੰਜਾ ਬਾਹਠ ਹਜ਼ਾਰ। ਇਸ ਨੰਬਰ ਤੇ ਸੰਪਰਕ ਕਰਕੇ ਟਰੈਕਟਰ ਤੇ ਲੋਨ ਕਰਵਾ ਸਕਦੇ ਹੋ। ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਘਰੇ ਬੈਠੇ ਭਰਾਵਾਂ ਤਾਈਂ ਜਾਣਕਾਰੀ ਪਹੁੰਚ ਸਕੇ, ਤੇ ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ।